ਨਮਸਕਾਰ, ਸਤਿ ਸ੍ਰੀ ਅਕਾਲ। ਜ਼ਿਲ੍ਹਾ ਪੁਲਿਸ ਮੁਖੀ ਫਾਜ਼ਿਲਕਾ ਸਰਦਾਰ ਵਰਿੰਦਰ ਸਿੰਘ ਬਰਾੜ ਦੇ ਦਿਸ਼ਾ ਨਿਰਦੇਸ਼ਾਂ ਤੇ ਡੀਐਸਪੀਡੀ ਫਾਜ਼ਿਲਕਾ ਸ਼੍ਰੀ ਬਲਕਾਰ ਸਿੰਘ ਸੰਧੂ ਦੀ ਅਗਵਾਈ ਵਿੱਚ ਮਨਜੀਤ ਸਿੰਘ, ਮੁੱਖ ਥਾਣਾ ਅਫਸਰ ਸਾਈਬਰ ਕ੍ਰਾਈਮ ਨੇ ਸਾਈਬਰ ਠੱਗਾਂ ਤੇ ਕੀਤੀ ਵੱਡੀ ਕਾਰਵਾਈ। ਗੁਜਰਾਤ ਸਟੇਟ ਤੋਂ ਬਾਅਦ ਉੱਤਰ ਪ੍ਰਦੇਸ਼ ਤੋਂ ਦੋ ਸਾਈਬਰ ਠੱਗਾਂ ਨੂੰ ਕੀਤਾ ਕਾਬੂ। ਨਿਸ਼ਾ ਸ਼ਰਮਾ ਦੀ ਰਿਪੋਰਟ, NS live, NS live ਤੁਹਾਡਾ ਆਪਣਾ ਚੈਨਲ।
ਆ ਹੋਈ ਸਹੀ ਪੋਰਟਰੇਟ।
ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ ਹੇਠ, ਐਸਐਸਪੀ ਫਾਜ਼ਿਲਕਾ ਸਰਦਾਰ ਵਰਿੰਦਰ ਸਿੰਘ ਬਰਾੜ ਜੀ ਦੇ ਯੋਗ ਰਹਿਨੁਮਾਈ ਹੇਠ ਸਾਡੇ ਸਾਈਬਰ ਪੁਲਿਸ ਸਟੇਸ਼ਨ ਵੱਲੋਂ ਇੱਕ ਮੁਕੱਦਮਾ ਨੰਬਰ 3 ਮਿਤੀ 18/9/24 ਅਧੀਨ ਧਾਰਾ 316, 318, 61(2) ਬੀਐਨਐਸਐਸ ਥਾਣਾ ਸਾਈਬਰ ਕ੍ਰਾਈਮ ਫਾਜ਼ਿਲਕਾ ਬਰ ਬਿਆਨ ਸੁਸ਼ਾਂਤ ਨਾਗਪਾਲ ਵਾਸੀ ਅਬੋਹਰ ਦਰਜ ਰਜਿਸਟਰ ਕੀਤਾ ਗਿਆ ਸੀਗਾ, ਜਿਹਦੇ ਵਿੱਚ ਸਾਡੀ ਸਾਈਬਰ ਕ੍ਰਾਈਮ ਦੀ ਟੀਮ ਨੇ ਵੱਖ-ਵੱਖ ਐਂਗਲਾਂ ਤੇ ਕੰਮ ਕਰਦੇ ਹੋਏ ਟੈਕਨੀਕਲ ਸਪੋਰਟ ਅਤੇ ਸਾਈਬਰ ਸਪੋਰਟ ਦੇ ਨਾਲ ਇਹਦੇ ਵਿੱਚ ਜਿਹੜੇ ਹੈ ਪਹਿਲਾਂ ਦੋ ਦੋਸ਼ੀ ਨਾਈਕ ਰਾਹੁਲ ਤੇ ਰਾਵਲ ਅੰਕਿਤ ਨੂੰ ਗੁਜਰਾਤ ਤੋਂ ਗ੍ਰਿਫਤਾਰ ਕੀਤਾ ਸੀਗਾ। ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਕਰੀਬ 15.5 ਲੱਖ ਰੁਪਏ ਦੀ ਰਿਕਵਰੀ ਕਰਾ ਕੇ ਮਦਈ ਦੇ ਹਵਾਲੇ ਕੀਤੀ ਸੀ ਔਰ 5.5 ਲੱਖ ਰੁਪਈਆ ਮਾਣਯੋਗ ਕੋਰਟ ਵਿੱਚ ਐਪਲੀਕੇਸ਼ਨ ਦੇ ਕੇ ਸੀਜ਼ ਕਰਾਇਆ ਸੀਗਾ ਔਰ ਖਾਤਾ ਫਰੀਜ਼ ਕਰਾ ਲਿਆ ਸੀਗਾ। ਇਸ ਤੋਂ ਅੱਗੇ ਟੈਕਨੀਕਲ ਐਵੀਡੈਂਸ ਦੇ ਆਧਾਰ ਤੇ ਪੁਲਿਸ ਨੇ ਸਾਡੇ ਇੰਸਪੈਕਟਰ ਮਨਜੀਤ ਸਿੰਘ, ਐਸਐਚਓ ਸਾਈਬਰ ਥਾਣਾ ਫਾਜ਼ਿਲਕਾ ਨੇ ਸਲੇਸ਼ ਕੁਮਾਰ ਪੁੱਤਰ ਸ਼ੇਂਦੀ ਲਾਲ ਤੇ ਇਸ ਦੇ ਭਾਈ ਰਕੇਸ਼ ਕੁਮਾਰ, ਦੋਨੋਂ ਵਾਸੀ ਬਾਨਪੁਰਾ ਕਲੋਨੀ, ਥਾਣਾ ਸੰਪੂਰਨਾ ਨਗਰ, ਜ਼ਿਲ੍ਹਾ ਖੇੜੀ, ਉੱਤਰ ਪ੍ਰਦੇਸ਼ ਨੂੰ ਮਿਤੀ 13/12/24 ਨੂੰ ਹਸਬ ਜਾਬਤਾ ਅਨੁਸਾਰ ਮੁਕੱਦਮਾ ਵਿੱਚ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਕੇ ਉੱਥੋਂ ਦੀ ਲੋਕਲ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ 4 ਦਿਨ ਦਾ ਟ੍ਰਾਂਜਿਟ ਰਿਮਾਂਡ ਹਾਸਲ ਕਰਕੇ ਮਾਣਯੋਗ ਫਾਜ਼ਿਲਕਾ ਦੀ ਇਲਾਕਾ ਮੈਜਿਸਟ੍ਰੇਟ ਦੀ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ। ਔਰ ਸਾਡੀ ਸਾਈਬਰ ਸੈੱਲ ਦੀ ਟੀਮ ਨੇ ਵਧੀਆ ਕੰਮ ਕਰਕੇ ਇੰਟਰਨੈਸ਼ਨਲ ਪੱਧਰ ਦਾ ਜਿਹੜਾ ਹੈ ਇਹ ਇੱਕ ਰੈਕਟ ਜਿਹੜਾ ਲੋਕਾਂ ਨਾਲ ਟ੍ਰੇਡ ਦੇ ਨਾਂ ਤੇ ਠੱਗੀਆਂ ਮਾਰਦਾ ਸੀ, ਉਹਨੂੰ ਬਰਸਟ ਕੀਤਾ ਹੈ। ਔਰ ਸਾਨੂੰ ਆਸ ਹੈ ਵੀ ਇਹਦੇ ਵਿੱਚ ਹੋਰ ਵੀ ਅੱਗੇ ਬੜੇ ਵੱਡੇ ਮਗਰਮੱਛ ਫਸਣਗੇ। ਇਸ ਜਿਹੜਾ ਟ੍ਰੇਡ ਸੀਗਾ, ਇਹਦੇ ਵਿੱਚ, ਇਸ ਗੈਂਗ ਦੇ ਵਿੱਚ ਗੁਜਰਾਤ, ਯੂਪੀ, ਦਿੱਲੀ ਔਰ ਹੋਰ ਸਟੇਟਾਂ ਦੇ ਜਿਹੜੇ ਵੀ ਤਾਰ ਜੁੜੇ ਆ, ਜਿਹਦੇ ਬਾਰੇ ਟੈਕਨੀਕਲ ਤੌਰ ਤੇ ਸਾਡੀ ਟੀਮ ਜਿਹੜੀ ਆ ਤਫਤੀਸ਼ ਕਰ ਰਹੀ ਆ। ਤਫਤੀਸ਼ ਤੋਂ ਸਾਨੂੰ ਆਸ ਆ ਵੀ ਬਹੁਤ ਵਧੀਆ ਨਤੀਜੇ ਆਉਣਗੇ ਔਰ ਕਾਫੀ ਵਧੀਆ ਨਤੀਜੇ ਪ੍ਰਾਪਤ ਹੋਣਗੇ। ਧੰਨਵਾਦ।